ਜੀ।
ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਦੋ ਪਰਚੇ ਸਾਡੇ ਤੇ ਹੋਲੇ ਪਰਿਵਾਰ ਤੇ, ਪਰ ਅਸੀਂ ਤੁਹਾਡੀ ਕਿਰਪਾ ਨਾਲ ਕਦੀ ਝਿਜਕੇ ਨਹੀਂ ਹੈ, ਪਬਲਿਕ ਦੀ ਸੇਵਾ ਕਰਦੇ ਆਂ, ਕਰਦੇ ਰਹਾਂਗੇ।
ਜੀ।
ਨਾ ਹੀ ਨੌਕਰੀ ਮਿਲੀ, ਨਾ ਹੀ ਕਰੋੜ ਕਰੋੜ ਰੁਪਇਆ ਮਿਲਿਆ, ਸਿਰਫ ਤਾਂ ਸਿਰਫ ਚਾਰ ਕੋਰਟ ਚੋਂ ਜਿਹੜੇ ਹੈਗੇ ਅਰੈਸਟ ਵਾਰੰਟ ਦੇ ਆਰਡਰ ਵੀ ਕਰਾਏ ਡੀਐਸਪੀ ਦੇ।
ਜੀ।
ਲੁਧਿਆਣਾ ਡੀਐਸਪੀ ਦੇ ਇੱਕ ਅਰੈਸਟ ਵਾਰੰਟ ਹੋਏ ਆ, ਜਿਹਨੂੰ ਅਰੈਸਟ ਕਰਕੇ ਕੋਰਟ 'ਚ ਪੇਸ਼
ਕਰਦਾ। ਇੰਨੇ ਪਰਚੇ ਹੋ ਗਏ, ਕਦੇ ਘਰਦਿਆਂ ਨੇ ਕਿਹਾ ਹੋਵੇ, ਬੇਟੇ ਨੇ ਕਿਹਾ ਹੋਵੇ ਕਿ ਡੈਡੀ ਤੁਸੀਂ ਕਿਹੜੇ ਰਾਹ ਪੈ ਗਏ ਹੋ, ਕਿ ਸਾਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਨਹੀਂ, ਸਾਡੇ ਪਰਸੋਂ ਇੱਕ ਗੱਡੀ ਰਿਕਵਰ ਕਰਾਈ, ਬਾਈ ਲੱਖ ਰੁਪਏ ਦੀ ਗੱਡੀ ਸੀ ਅੰਡੇਵਰ, ਗੱਡੀ ਚੋਰੀ ਕਰਕੇ ਲੈ ਗਿਆ ਬੰਦਾ। ਜਦੋਂ ਗੱਡੀ ਲੈ ਜਾਂਦਾ ਚੋਰੀ ਕਰਕੇ, ਅੱਠ ਨੌਂ ਮਹੀਨੇ ਉਹਦੀ ਪੁਲਿਸ ਕੰਪਲੇਂਟ ਵੀ ਨਹੀਂ ਲਿਖਦੀ, ਦਰਖਾਸਤ ਵੀ ਨਹੀਂ ਲਿਖਦੀ। ਦੀ ਲੇਡੀ ਹੈ, ਉਹਦੀ ਗਿਆਰਾਂ ਸਾਲ ਦੀ ਬੇਟੀ ਨਾਲ ਰੇਪ ਹੋ ਜਾਂਦਾ ਹੈ, ਤਾਂ ਉਹ ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ। ਜਦੋਂ ਜਦੋਂ ਦੋ ਮੁੰਡਿਆਂ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਮੇਰੇ ਬੇਟੇ ਦੇ ਪਰਚਾ ਕਰ ਦਿੰਦੇ ਕਰੀਏ, ਪਰ ਇੱਥੋਂ ਅੱਖਾਂ ਮੀਚ ਕੇ ਲੰਘ ਜਾਂਦੇ ਸਾਰੀ ਪਾਰਟੀਆਂ ਦੇ ਲੀਡਰ।
ਜੋ ਲੱਗਦਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਬਲਵਿੰਦਰ ਸਿੰਘ ਕੁੰਬੜਾ ਯਾਨੀ ਐਮਐਲਏ ਦੀ ਪੋਸਟ ਪਾਣਗੇ?
ਮੈਂ ਨਹੀਂ ਕਹਿੰਦਾ ਮੈਂ ਬਹੁਤਾ ਚੰਗਾ ਹੈਗਾ, ਹੋਰ ਵੀ ਬਹੁਤ ਚੰਗੇ ਹੋ ਸਕਦੇ ਆ, ਪਰ ਲੇਕਿਨ
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ sonu jhnsla ਤੇ ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ। ਅਕਸਰ ਦੇਖਿਆ ਜਾਂਦਾ ਹੈ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਘਟਨਾਵਾਂ ਹੁੰਦੀਆਂ ਨੇ ਜਿੱਥੇ ਕਈਆਂ ਦੇ ਨਾਲ ਚਾਹੇ ਰੇਪ ਦੀ ਗੱਲ ਕਰ ਲਈਏ, ਚਾਹੇ ਲੜਾਈ ਝਗੜੇ ਦੀ ਗੱਲ ਕਰ ਲਈਏ, ਚਾਹੇ ਜ਼ਮੀਨ ਜਾਇਦਾਦ ਦੀ ਗੱਲ ਕਰ ਲਈਏ, ਤਾਂ ਕਈ ਗਰੀਬ ਪਰਿਵਾਰਾਂ ਨੂੰ ਕਦੇ ਵੀ ਇਨਸਾਫ ਨਹੀਂ ਮਿਲਦਾ। ਪਰ ਉੱਥੇ ਹੀ ਇੱਕ ਇਦਾਂ ਦੇ ਸ਼ਖਸ ਨੇ ਜਿਹੜੇ ਹਰ ਕਿਸੇ ਦੀ ਪੂਰੇ ਪੰਜਾਬ ਦੇ ਵਿੱਚ ਆਵਾਜ਼ ਸੁਣਦੇ ਨੇ, ਲੋਕਾਂ ਦੇ ਹੱਕ ਦੇ ਲਈ ਖੜਦੇ ਨੇ, ਉਹਨਾਂ ਦੇ ਲਈ ਕੇਸ ਲੜਦੇ ਨੇ ਤੇ ਉਹਨਾਂ ਦੇ ਲਈ ਹਰ ਟਾਈਮ ਦਿਨ ਰਾਤ ਉਹਨਾਂ ਦੀ ਆਵਾਜ਼ ਨੂੰ ਅੱਗੇ ਤੱਕ ਪਹੁੰਚਾਉਂਦੇ ਨੇ। ਜੀ ਹਾਂ, ਸਾਡੇ ਨਾਲ ਅਤਿਆਚਾਰ ਦੇ ਫਰੰਟ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਜੀ ਨੇ, ਮੋਰਚੇ ਤੇ ਬੈਠੇ ਹੋਏ ਆ ਮੋਹਾਲੀ ਦੇ ਵਿੱਚ। ਸੋ ਤਮਾਮ ਗੱਲਾਂ ਬਾਤਾਂ ਰਹਿਣਗੀਆਂ ਕਿ ਕਿੱਦਾਂ ਦੇ ਲੋਕ ਆਉਂਦੇ ਨੇ ਤੇ ਕਿੱਦਾਂ ਦੀ ਸਮੱਸਿਆਵਾਂ ਤੁਹਾਡੇ ਕੋਲ ਲੈ ਕੇ ਆਉਂਦੇ ਨੇ। ਸੋ ਸਵਾਗਤ ਕਰਦੇ ਹਾਂ ਬਲਵਿੰਦਰ ਦੇ ਬਲਵਿੰਦਰ ਸਿੰਘ ਕੁੰਬੜਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੰਬੜਾ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਪੂਰੇ ਲੰਮਾ ਸਮਾਂ ਹੋ ਗਿਆ ਮੋਰਚਾ ਲੱਗਿਆ ਨੂੰ ਤੁਹਾਡੇ, ਤੇ ਬਹੁਤ ਸਾਰੇ ਲੋਕ ਜਿਸ ਤਰ੍ਹਾਂ ਤੁਹਾਡੇ ਕੋਲ ਪ੍ਰੋਬਲਮਾਂ ਲੈ ਕੇ ਆਉਂਦੇ ਨੇ, ਮੈਂ ਅਕਸਰ ਦੇਖਿਆ ਤੁਸੀਂ ਚਰਚਾਵਾਂ ਦੇ ਵਿੱਚ ਰਹਿੰਦੇ ਹੋ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਦੇਖਿਆ ਜਾਂਦਾ ਚਾਹੇ ਕਤਲੋ ਆਮ ਹੋਇਆ ਕੁੰਬੜਾ ਦੇ ਵਿੱਚ, ਉੱਥੇ ਤੁਸੀਂ ਲੋਕਾਂ ਦੇ ਲਈ, ਉਹਨਾਂ ਦੀ ਫੈਮਿਲੀ ਦੇ ਲਈ ਖੜੇ। ਬਹੁਤ ਸਾਰੀ ਕੁੜੀਆਂ ਦੇ ਨਾਲ ਗਲਤ ਹੋਇਆ, ਰੇਪ ਦੇ ਕੇਸ ਹੋਏ, ਜਦ ਯਾਨੀ ਪ੍ਰਸ਼ਾਸਨ ਨਹੀਂ ਸੁਣਦਾ, ਤੁਸੀਂ ਅਕਸਰ ਹੀ ਹੱਕ ਦੇ ਲਈ ਖੜਦੇ ਹੋ। ਮੈਂ ਇਹ ਕਹਿਣਾ ਕਿ ਸ਼ੁਰੂਆਤ ਕਿੱਥੋਂ ਹੋਈ ਤੇ ਕਿੱਦਾਂ ਦੇ ਲੋਕ ਤੁਹਾਡੇ ਕੋਲ ਆਏ ਤੇ ਕਦ ਲੱਗਿਆ ਕਿ ਤੁਹਾਨੂੰ ਹੱਕ ਦੇ ਲਈ ਖੜਨਾ ਚਾਹੀਦਾ ਲੋਕਾਂ ਦੇ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਜਦੋਂ ਸਾਡੀ ਆਵਾਜ਼, ਪਬਲਿਕ ਦੀ ਆਵਾਜ਼, ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਨੇ, ਉੱਥੇ ਲੋਕਾਂ ਨੂੰ ਬਹੁਤ ਸਾਰਾ ਸਹਿਯੋਗ ਮਿਲਦਾ ਹੈ।
ਜੀ।
ਗੱਲ ਕਰ ਲਈਏ, ਸਾਡੇ ਰੱਬ ਵਰਗੇ ਸਰੋਤੇ ਸਾਨੂੰ ਸਾਰੇ ਹੀ ਤੁਹਾਡੇ ਰਾਹੀਂ ਦੇਖ ਰਹੇ ਨੇ, ਸੁਣ ਰਹੇ ਨੇ, ਤੇ ਪੂਰੇ ਪੰਜਾਬ 'ਚ ਸਾਡਾ ਸਾਡਾ ਜਿਹੜਾ ਐਸਸੀਬੀਸੀ ਮਹਾਪੰਚਾਇਤ ਦਾ ਮੋਰਚਾ ਲੱਗਿਆ ਹੋਇਆ, ਫੇਕ ਸਰਟੀਫਿਕੇਟਾਂ ਨੂੰ ਲੈ ਕੇ ਦੋ ਸਾਲ ਤੋਂ ਅਸੀਂ ਲਗਾਤਾਰ ਫੇਸ ਦੀਆਂ ਲਾਈਟਾਂ ਕੋਲੇ ਬੈਠੇ ਨੇ।
ਤੇ ਮੈਂ ਇਸੇ ਮੋਰਚੇ ਦਾ, ਮੈਨੂੰ ਸਾਰੇ ਸੰਗਤਾਂ ਨੇ, ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ ਪ੍ਰਧਾਨ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਬਣਾਇਆ। ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਸਾਡਾ ਪਿਛਲੇ ਵੀਹ ਬਾਈ ਸਾਲ ਤੋਂ ਚੱਲ ਰਿਹਾ ਹੈ।
ਹੂੰ।
ਸੰਨ ਦੋ ਹਜ਼ਾਰ ਦੋ ਚ ਅਸੀਂ ਇਲੈਕਸ਼ਨ ਲੜ ਕੇ ਬਲਾਕ ਸਮਿਤੀ ਮੈਂਬਰ ਘਰ ਵਾਲੀ ਬਣੇ, ਫਿਰ ਪੰਚਾਇਤ ਮੈਂਬਰ ਬਣੇ ਤੇ ਦੋ ਹਜ਼ਾਰ ਸਤਾਰਾਂ ਚ ਮੈਂ ਪੰਜਾਬ ਫਰੰਟ ਵੱਲੋਂ ਇਲੈਕਸ਼ਨ ਲੜਿਆ ਡਾਕਟਰ ਧਰਮਵੀਰ ਗਾਂਧੀ ਵੱਲੋਂ ਤੇ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਲਈ।
ਹੂੰ।
ਬਹੁਤ ਸਾਰੀਆਂ ਦਿੱਕਤਾਂ ਆਈਆਂ ਜੋ ਸਰਕਾਰ ਸਮੇਂ ਦੀ ਆਂਦੀ ਹੈ, ਜਦੋਂ ਕੋਈ ਹੱਕਾਂ ਲਈ ਆਵਾਜ਼ ਉਠਾਉਂਦਾ ਹੈ ਕਿਸੇ ਦੀ ਆਵਾਜ਼ ਉਠਾਉਂਦਾ ਹੈ, ਕਿਸੇ ਦੀ ਦੱਬੀ ਕੁਚਲੀ ਆਵਾਜ਼ ਨੂੰ ਚੱਕਦਾ ਹੈ, ਚਾਹੇ ਉਹ ਰੇਪ ਕੇਸ ਦਾ ਹੋਏ, ਚਾਹੇ ਉਹ ਕਿਸੇ ਬਾਹਰ ਟੁੱਟਦਾ ਹੋਏ, ਵੱਢ ਵਢਾਈ ਦਾ ਹੋਏ, ਕੋਈ ਵੀ ਹੋਏ, ਜਦੋਂ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਸੀਂ ਆਵਾਜ਼ ਚੱਕਦੇ ਹਾਂ, ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿੱਥੇ ਤੱਕ ਕਿ ਪਰਚੇ ਵੀ ਦਰਜ ਹੁੰਦੇ।
ਜੀ,
ਮੇਰੇ ਘਰ ਵਾਲੀ ਤੇ, ਮੇਰੇ ਬੱਚਿਆਂ ਤੇ, ਮੇਰੇ ਫਾਦਰ ਤੇ, ਮੇਰੇ ਤੇ ਬਹੁਤ ਵਾਰੀ ਸਰਕਾਰਾਂ ਨੇ, ਚਾਹੇ ਉਹ ਅਕਾਲੀ ਦਲਾਂ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਹੈ, ਚਾਹੇ ਆਪ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਦੋ ਪਰਚੇ ਸਾਡੇ ਤੇ ਹੋਲੇ ਪਰਿਵਾਰ ਤੇ, ਪਰ ਅਸੀਂ ਤੁਹਾਡੀ ਕਿਰਪਾ ਨਾਲ ਕਦੀ ਝਿਜਕੇ ਨਹੀਂ ਹੈ, ਪਬਲਿਕ ਦੀ ਸੇਵਾ ਕਰਦੇ ਆਂ, ਕਰਦੇ ਰਹਾਂਗੇ ਤੇ ਜਿਉਂਦੀ ਜਾਨ ਚਾਹੀਦੀ ਹੈ, ਸਾਡੇ ਪਰਚਾ ਪੁਰਚਿਆਂ ਦੀ ਸਾਨੂੰ ਕੋਈ ਐਡੀ ਪਰਵਾਹ ਨਹੀਂ ਹੁੰਦੀ ਹੈ।
ਹੂੰ।
ਗੱਲ ਕਰ ਲਈਏ ਜਿਵੇਂ ਤੁਸੀਂ ਮਰਡਰ ਕੇਸ ਦੀ ਕੁੰਬੜੇ ਦੀ ਗੱਲ ਕਰੀਏ, ਅਸੀਂ ਤਿੰਨ ਦਿਨ ਰੋਡ ਜਾਮ ਰੱਖਿਆ ਤਿੰਨ ਦਿਨ ਰੋਡ ਏਅਰਪੋਰਟ ਰੋਡ ਜਾਮ ਰੱਖ ਕੇ ਸਾਰੀ ਸੰਗਤਾਂ ਨੇ ਸਹਿਯੋਗ ਦਿੱਤਾ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਆਈਆਂ, ਸਿਆਸੀ ਪਾਰਟੀਆਂ ਆਈਆਂ ਨੇ।
ਜੀ,
ਜਦੋਂ ਸਹਿਯੋਗ ਦਿੱਤਾ ਤਾਂ ਛੇ ਬੰਦੇ ਜਿਹੜੇ ਛੇ ਦੋਸ਼ੀ ਐ, ਉਹਨਾਂ ਨੂੰ ਸਜ਼ਾ ਕਰਾਈ, ਅੰਦਰ ਬਿਠਾਲੇ, ਨਹੀਂ ਤਾਂ ਪਰਿਵਾਰ ਨੂੰ ਕੁਝ ਮਿਲਣਾ ਸੀ। ਪਰ ਸਰਕਾਰ ਦੀ ਨਲਾਇਕੀ ਉੱਥੇ ਦੇਖੀ ਹੈ, ਸਰਕਾਰ ਨੇ ਵਾਅਦਾ ਕੀਤਾ ਸੀ ਪਰਿਵਾਰਾਂ ਨਾਲ ਵੀ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਊਗਾ, ਉਹਨਾਂ ਨੂੰ ਮਾਲੀ ਮਦਦ ਦਿੱਤੀ ਜਾਵੇਗੀ ਤੇ ਇੱਕ ਇੱਕ ਪਰਿਵਾਰ ਨੂੰ, ਇੱਕ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇਗੀ।
ਜੀ।
ਨਾ ਹੀ ਨੌਕਰੀ ਮਿਲੀ, ਨਾ ਹੀ ਕਰੋੜ ਕਰੋੜ ਰੁਪਈਆ ਮਿਲਿਆ, ਸਿਰਫ ਦਾ ਸਿਰਫ ਚਾਰ ਲੱਖ ਰੁਪਈਆ ਸੋਨੀਆ ਰਾਣੀ ਨੂੰ ਮਿਲਿਆ ਵੈਲਫੇਅਰ ਫੰਡ ਚੋਂ ਤੇ ਅੱਠ ਦਸ ਲੱਖ ਰੁਪਈਆ ਐਸਸੀ ਪਰਿਵਾਰ ਨੂੰ ਮਿਲਿਆ, ਉਹ ਵੀ ਅਸੀਂ ਐਸਸੀ ਐਸਟੀ ਐਕਟ ਲਵਾਤਾ ਸੀ।
ਜੀ,
ਤਾਂ ਕਰਕੇ ਸਾਰਾ ਕੁਝ ਜਿੱਥੇ ਹੈਗਾ ਉੱਥੇ ਮੁੜ ਕੇ ਮੁੱਕਰ ਕੇ ਸਾਰਾ ਕੁਝ ਮਿਲਿਆ ਨਹੀਂ ਹੈ।
ਅੱਛਾ ਕੁੰਬੜਾ ਸਾਹਿਬ, ਕਦੇ ਇਦਾਂ ਦਾ ਕੇਸ ਆਇਆ ਕਿ ਤੁਹਾਡੇ ਕੋਲ ਕਿ ਲੰਮਾ ਸਮਾਂ ਕਿਸੇ ਨੇ ਯਾਨੀ ਹਾਂ ਗੁਹਾਰ ਲਵਾਈ ਹੋਵੇ ਪ੍ਰਸ਼ਾਸਨ ਕੋਲੇ, ਸਰਕਾਰਾਂ ਕੋਲ, ਪਰ ਸੁਣਵਾਈ ਨਾ ਹੋਈ ਹੋਵੇ, ਕਈ ਸਾਲ ਤੋਂ ਕੇਸ ਲਟਕਦਾ ਹੁੰਦਾ ਤੇ ਬਾਅਦ ਦੇ ਵਿੱਚ ਤੁਹਾਡੇ ਕੋਲ ਆ ਕੇ ਉਸ ਪ੍ਰੋਬਲਮ ਦਾ ਹੱਲ ਹੋ ਗਿਆ ਹੋਵੇ, ਕੇਸ ਵੀ ਸੁਲਝ ਗਿਆ ਹੋਵੇ?
ਮੈਂ ਕਿਹਾ ਹੁਣ ਸਾਡੇ ਕੋਲੇ ਇੱਕ ਐਨ ਆਰ I ਬੀਬੀ ਹੈ, ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ।
ਹੂੰ।
ਐਨ ਆਰ I Bibi Joginder Kaur Sandhu, ਉਹਦਾ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਹਿਯੋਗ ਦੇ ਰਹੇ ਨੇ। ਹੁਣ ਜਿਹੜੇ ਪੁਲਿਸ ਅਫਸਰਾਂ ਨੇ ਉਹਤੇ ਫੇਕ ਝੂਠੇ ਕੇਸ ਪਾਏ ਸੀ, ਉਹਨਾਂ ਨੂੰ ਥਾਣੇ ਕੋਰਟ ਚੋਂ ਜਿਹੜੇ ਹੈਗੇ ਅਰੈਸਟ ਵਾਰੰਟ ਦੇ ਆਰਡਰ ਵੀ ਕਰਾਏ ਡੀਐਸਪੀ ਦੇ।
ਜੀ।
ਲੁਧਿਆਣਾ ਡੀਐਸਪੀ ਦੇ ਇੱਕ ਅਰੈਸਟ ਵਾਰੰਟ ਹੋਏ ਆ, ਜਿਹਨੂੰ ਅਰੈਸਟ ਕਰਕੇ ਕੋਰਟ 'ਚ ਪੇਸ਼ ਕਰਨਾ।
ਜੀ।
ਕਈ ਅਫਸਰਾਂ ਨੂੰ ਜੁਰਮਾਨਾ ਕਰਾਇਆ, ਕਈ ਅਫਸਰਾਂ ਤੇ ਕਾਰਵਾਈਆਂ ਕਰਾਈਆਂ। ਗੱਲ ਕਰ ਲਈਏ, ਇੱਕ ਝੂਰਹੇੜੀ ਪਿੰਡ 'ਚ ਘੁਟਾਲਾ ਹੋਇਆ ਸੀ ਚੁਰੰਜਾ ਕਰੋੜ ਰੁਪਏ ਦਾ ਪੰਚਾਇਤੀ ਫੰਡ 'ਚ, ਉੱਥੇ ਬੀਡੀਪੀਓ ਡੀਡੀਪੀਓ ਅੰਦਰ ਕਰਾਏ ਨੇ, ਜਿਨ੍ਹਾਂ ਨੂੰ ਦੋ ਦੋ ਚਾਰ ਚਾਰ ਮਹੀਨੇ ਬਾਅਦ ਜ਼ਮਾਨਤ ਹੋਈ ਹੈ।
ਹੂੰ।
ਜਿਹੜੇ ਬਹੁਤ ਸਾਰੇ ਘੁਟਾਲੇ ਆ, ਜਿਵੇਂ ਗੱਲ ਕਰ ਲਈਏ ਪੰਚਾਇਤਾਂ ਦੇ ਫੰਡਾਂ ਦੀ, ਅਸੀਂ ਬੀਪੀਐਲ ਦਾ ਘੁਟਾਲਾ, ਨਰੇਗਾ ਦਾ ਘੁਟਾਲਾ, ਹੋਰ ਵੀ ਸਾਰੇ ਘੁਟਾਲੇ ਕਰਾ ਕੇ ਹਾਈ ਕੋਰਟ ਤੱਕ ਕੇਸ ਲੜ ਰਹੇ ਨੇ, ਪਰ ਅਫਸਰ ਵੀ ਸਾਡੇ ਦੇ ਨਾਲ ਪੂਰਾ ਜਿਹੜੇ ਹੈਗੇ, ਜਿਹੜੇ ਦੋਸ਼ੀ ਨੇ, ਜਿਹੜੇ ਬੰਦਿਆਂ ਨੇ ਪੈਸੇ ਖਾਏ ਹੋਏ ਆ, ਸਾਰਾ ਕੁਝ ਹੈ, ਕੋ ਮਹਿੰਗੇ ਵਕੀਲ ਕਰਕੇ ਸਾਨੂੰ ਬੜੀ ਖੱਜਲ ਖੁਆਰੀ ਉੱਥੇ ਵੀ ਕਰਨੀ ਪੈਂਦੀ ਹੈ।
ਹੂੰ ਜੀ।
ਜੇਕਰ ਸਰਕਾਰਾਂ ਸਹਿਯੋਗ ਦੇਣ, ਸਰਕਾਰਾਂ ਸਾਥ ਦੇਣ, ਸਰਕਾਰੀ ਵਕੀਲ ਸਹਿਯੋਗ ਦੇਣ, ਜੱਜ ਸਾਹਿਬਾਨ ਸਾਡਾ ਸਹਿਯੋਗ ਦੇਣ, ਤਾਂ ਕੋਈ ਵੱਡੀ ਗੱਲ ਨਹੀਂ ਹੈ। ਜਿਹੜਾ ਆਹ ਲੱਖਾਂ ਰੁਪਏ ਦਾ ਕਰਜ਼ਾ, ਅੱਜ ਪੰਜਾਬ ਦੀ ਗੱਲ ਕਰ ਲਈਏ ਆਪਾਂ, ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ, ਮੈਂ ਕਹਿੰਦਾ ਇਹ ਮਿੰਟੋ ਮਿੰਟ ਹੀ ਪੂਰਾ ਹੋ ਜੂ ਜੇਕਰ ਇਹ ਦੋਸ਼ੀਆਂ ਦੇ ਖਿਲਾਫ, ਘਪਲੇਬਾਜ਼ਾਂ ਦੇ ਖਿਲਾਫ ਕੋਈ ਕਾਰਵਾਈ ਸਖਤ ਹੋ ਜੇ।
ਅੱਛਾ, ਕਦੇ ਐਦਾਂ ਹੋਇਆ ਜਿੱਦਾਂ ਦੇ ਤੁਸੀਂ ਪ੍ਰੋਬਲਮਾਂ ਯਾਨੀ ਲੋਕਾਂ ਦੇ ਕੇਸ ਹੈਂਡਲ ਕਰਦੇ ਹੋ, ਸੁਲਝਾਉਂਦੇ ਹੋ, ਕਦੇ ਪਰਿਵਾਰ ਨੇ ਇਹ ਗੱਲ ਆਖੀ ਹੋਵੇ ਕਿ ਤੁਹਾਨੂੰ ਪੁਲਿਸ ਪ੍ਰਸ਼ਾਸਨ ਤੰਗ ਕਰਦਾ, ਇੰਨੇ ਪਰਚੇ ਹੋ ਗਏ, ਕਦੇ ਘਰਦਿਆਂ ਨੇ ਕਿਹਾ ਹੋਵੇ, ਬੇਟੇ ਨੇ ਕਿਹਾ ਹੋਵੇ ਕਿ ਡੈਡੀ ਤੁਸੀਂ ਕਿਹੜੇ ਰਾਹ ਪੈ ਗਏ ਹੋ, ਕਿ ਸਾਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ?
ਨਹੀਂ, ਸਾਡੇ ਦੇਖੋ ਪ੍ਰਮਾਤਮਾ ਦੀ ਕਿਰਪਾ ਬਈ ਤੁਹਾਡੇ ਸਹਿਯੋਗੀ ਸੱਜਣ ਜਿਹੜੇ, ਸਾਡਾ ਪ੍ਰੈਸ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ, ਰੋਲ ਹੈ ਸਾਡੀ ਜਿਹੜੀ ਆਵਾਜ਼ ਚੱਕਣ ਵਾਸਤੇ, ਸਾਨੂੰ ਨਿਆਂ ਇਨਸਾਫ ਵਾਸਤੇ ਪ੍ਰੈਸ ਬਹੁਤ ਸਾਰਾ, ਚਾਹੇ ਉਹ ਮੋਹਾਲੀ ਦੀ ਗੱਲ ਕਰ ਲਈਓ, ਚਾਹੇ ਚੰਡੀਗੜ੍ਹ ਦੀ ਗੱਲ ਕਰ ਲਓ, ਸਾਡੇ ਨਾਲ ਜਿਹੜਾ ਪ੍ਰੈਸ ਦਾ ਤਾਲਮੇਲ ਹੈ, ਜੇਕਰ ਦਸ ਵੀਰ ਪ੍ਰੈਸ ਵਾਲੇ ਇਨਸਾਨੀਅਤ ਦੇ ਤੌਰ ਤੇ ਕੰਮ ਕਰਦੇ ਮੀਡੀਆ 'ਚ, ਸਾਰੇ ਇਕਸਾਰ ਨਹੀਂ ਹੋ ਸਕਦੇ, ਕਈ ਪ੍ਰੈਸ ਵਾਲਿਆਂ ਦੀ ਗਲਤ ਵੀ ਕੋਈ ਹੁੰਦੇ ਹੈਗੇ, ਪਰ ਲੇਕਿਨ ਜੇਕਰ ਸਾਰੇ ਬੰਦੇ ਜਿਹੜੇ ਮਨ ਤੇ ਕੰਮ ਕਰ ਰਹੇ ਆ ਸਾਡੇ ਨਾਲ, ਉਹ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜਿਹੜਾ ਸਾਡੀ ਸਮੇਂ-ਸਮੇਂ ਦੀ ਖਬਰਸਾਰ ਲੈਂਦਾ ਤੇ ਪ੍ਰਸ਼ਾਸਨ ਪ੍ਰੈਸ ਤੋਂ, ਮੀਡੀਆ ਤੋਂ ਥੋੜੀ ਜਿਹੀ ਡਰਦੀ ਹੈ, ਜਦੋਂ ਗਲਤ ਕੰਮ ਕਰਨ ਲੱਗਦੀ ਹੈ, ਦਬਾਅ ਪ੍ਰੈਸ਼ਰ ਪਾਉਂਦੀ ਹੈ, ਤਾਂ ਸਿਰਫ ਦਾ ਸਿਰਫ ਸਾਡੇ ਕੋਲੇ ਹਥਿਆਰ ਤੁਹਾਡਾ ਰਹਿ ਜਾਂਦਾ ਪ੍ਰੈਸ ਦਾ, ਮੀਡੀਆ ਦਾ। ਬੱਚੇ ਸਾਡੇ ਘਰ ਵਾਲੀ, ਕਦੇ ਸਾਡੇ ਫਾਦਰ ਨੇ ਇਹ ਨਹੀਂ ਕਿਹਾ ਵੀ ਤੁਸੀਂ ਪਬਲਿਕ ਦੀ ਸੇਵਾ ਕਰ ਰਹੇ ਆ, ਤੁਹਾਡੇ ਨੂੰ ਕਠਿਨਾਈਆਂ ਝੱਲਣੀਆਂ ਪਊਗੀਆਂ। ਸਾਨੂੰ ਪ੍ਰਮਾਤਮਾ ਵੱਲੋਂ ਥੋੜਾ ਜਿਹਾ ਬਖਸ਼ਿਸ਼ ਹੈ, ਇਹ ਪਰਿਵਾਰ ਨੂੰ ਬਖਸ਼ਿਸ਼ ਹੈ। ਅਸੀਂ ਕਦੇ ਕੋਈ ਖਰਚੇ ਵੱਲੋਂ ਜਾਂ ਕਦੀ ਦਿੱਕਤ ਵੱਲੋਂ ਕੋਈ ਨਹੀਂ, ਪਰ ਬੰਦੇ ਦਾ ਕੰਮ ਹੋ ਜਾਣਾ ਚਾਹੀਦਾ। ਹੁਣ ਇੱਥੇ ਤੱਕ ਕਿ ਕੱਲ ਇੱਕ ਪਰਸੋਂ ਇੱਕ ਗੱਡੀ ਰਿਕਵਰ ਕਰਾਈ, ਬਾਈ ਲੱਖ ਰੁਪਏ ਦੀ ਗੱਡੀ ਸੀ ਅੰਡੇਵਰ, ਗੱਡੀ ਚੋਰੀ ਕਰਕੇ ਲੈ ਗਿਆ ਬੰਦਾ। ਜਦੋਂ ਗੱਡੀ ਲੈ ਜਾਂਦਾ ਚੋਰੀ ਕਰਕੇ, ਅੱਠ ਨੌ ਮਹੀਨੇ ਉਹਦੀ ਪੁਲਿਸ ਕੰਪਲੇਂਟ ਵੀ ਨਹੀਂ ਲਿਖਦੀ, ਦਰਖਾਸਤ ਵੀ ਨਹੀਂ ਲਿਖਦੀ। ਉਹ ਗੱਡੀ ਅੰਡੇਵਰ ਚੋਰੀ ਜਿਹੜੀ ਹੈ ਕਰਾਈ ਵੀ, ਉਹ ਰਿਕਵਰ ਕਰਾਉਂਦੇ। ਇਸੇ ਤਰ੍ਹਾਂ ਰੇਪ ਕੇਸ ਦੀ ਗੱਲ ਕਰ ਲੇ, ਸੱਤ ਮਹੀਨੇ ਤੋਂ ਅੱਠ ਤੋਂ ਪਿੱਛੇ ਟੱਕਰਾਂ ਖਾ ਰਹੀ ਸੀ ਬਟਾਲਾ ਜਨਾਨੀ, ਡੇਰਾਬੱਸੀ ਤੋਂ ਪਰਮਜੀਤ ਕੌਰ ਨਾਂ ਦੀ ਲੇਡੀ ਹੈ, ਉਹਦੀ ਗਿਆਰਾਂ ਸਾਲ ਦੀ ਬੇਟੀ ਨਾਲ ਰੇਪ ਹੋ ਜਾਂਦਾ ਹੈ, ਤਾਂ ਉਹ ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ। ਜਦੋਂ ਧਰਨੇ ਤੇ ਸਾਡੇ ਕੋਲ ਆਉਂਦੀ ਹੈ, ਅਸੀਂ ਪੂਰਾ ਜਿਹੜਾ ਤੁਹਾਡਾ ਸਹਿਯੋਗ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੀ ਬਾਹਰ ਕੈਨੇਡਾ ਅਮਰੀਕਾ ਤੋਂ ਵੀ ਉਹਦੀਆਂ ਖਬਰਾਂ ਲੱਗੀਆਂ। ਜਦੋਂ ਖਬਰਾਂ ਲੱਗੀਆਂ ਤਾਂ ਐਫ ਆਈ ਆਰ ਇੱਕ ਬਹੁਤ ਦਰਜ ਹੋ ਗਈ। ਜਦੋਂ ਤਿੰਨ ਤਰੀਕ ਨੂੰ ਐਫ ਆਈ ਆਰ ਦਰਜ ਹੋ ਗਈ, ਪਰ ਪੁਲਿਸ ਦੀ ਨਲਾਇਕੀ ਹੈ, ਬਟਾਲਾ ਪੁਲਿਸ, ਜ਼ਿਲ੍ਹਾ ਬਟਾਲਾ ਸੇਖਵਾਂ ਥਾਣੇ ਦੇ ਐਸ ਐਚ ਓ ਦੀ, ਉਹਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕਰੀ, ਕੋਈ ਅਰੈਸਟ ਨਹੀਂ ਪਾਈ। ਪੰਦਰਾਂ ਦਿਨ ਬੀਤ ਗਏ, ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੋਇਆ, ਪਰਚਾ ਹੋਇਆ, ਕਿਸੇ ਦੀ ਅਰੈਸਟ ਨਹੀਂ ਪਾਈ, ਕੋਈ ਗ੍ਰਿਫਤਾਰੀ ਨਹੀਂ ਪਾਈ।
ਹੂੰ ਅੱਛਾ, ਤੁਹਾਡੇ ਤੁਹਾਡੇ ਤੇ ਕਿੰਨੇ ਪਰਚੇ ਨੇ?
ਮੇਰੇ ਤੇ ਹੁਣ ਜਿਹੜਾ ਹੈਗਾ, ਜਿਹੜਾ ਮੇਰੇ ਤੇ ਹਰ ਘਰ ਵਾਲੀ ਦੇ ਇੱਥੇ ਜਦੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ ਲਾਇਆ ਦੋ ਫਰਵਰੀ ਅਠਾਈ ਫਰਵਰੀ ਨੂੰ, ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਧਰਨਾ ਲਾਇਆ ਸੀ ਇੱਥੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਤਾਂ ਮੇਰੇ ਤੇ ਹਰ ਘਰ ਵਾਲੀ ਤੇ ਪਰਚਾ ਦਰਜ ਕਰਦਾ ਸੀ ਵੀ ਇਹਨਾਂ ਨੇ ਜੀ ਜਿਹੜੀ ਆਵਾਜਾਈ ਰੋਕੀ ਹੈ, ਇਹਨਾਂ ਨੇ ਗੰਦਗੀ ਫੈਲਾਈ ਹੈ ਜੀ, ਇੱਥੇ ਜਾਨਵਰ ਗੇਰਤਾ ਜੀ, ਮਰੇ ਵੇ ਫਲਾਣਾ ਕਰਤਾ, ਸਾਡੇ ਤੇ ਪਰਚਾ ਜਿਹੜਾ ਉਹ ਦੋਨਾਂ ਤੇ ਕਰਤਾ।
ਹੂੰ
ਇੱਥੇ ਆ ਕੇ ਕਈ ਵਾਰੀ ਐਸਪੀ ਡੀਐਸਪੀ ਵਾਅਦਾ ਵੀ ਕਰਕੇ ਗਏ ਕੈਂਸਲ ਕਰਨ ਦਾ ਵੀ ਪਰਚਾ ਖਾਰਜ ਕਰ ਦਾਂਗੇ, ਕੈਂਸਲ ਕਰ ਦਾਂਗੇ, ਪਰ ਉਹਨਾਂ ਨੇ ਕੋਈ ਪਰਚਾ ਕੈਂਸਲ ਨਹੀਂ ਕਰਿਆ। ਜਦੋਂ ਦੋ ਮੁੰਡਿਆਂ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਮੇਰੇ ਬੇਟੇ ਤੇ ਪਰਚਾ ਕਰ ਦਿੰਦੇ ਵੀ ਇਹਨਾਂ ਨੇ ਭੋਲੇ ਭਾਲੇ ਲੋਕਾਂ ਨੂੰ ਸੜਕ ਤੇ ਬਿਠਾ ਲਿਆ ਜੀ, ਆਵਾਜਾਈ ਚ ਵਿਘਨ ਪਾਇਆ ਜੀ, ਉਹਦਾ ਮੇਰੇ ਬੇਟੇ ਤੇ ਪਰਚਾ ਦਰਜ ਕਰਤਾ।
ਅੱਛਾ ਜੀ।
ਹੁਣ ਸਾਡੇ ਤੇ ਦੋ ਪਰਚੇ, ਇਹ ਬ- ਇੱਕ ਬੇਟੇ ਤੇ ਹੈ, ਦੋ ਮੇਰੇ ਹੱਥ ਤੇ ਅਗਰ ਘਰ ਵਾਲੀ ਦੇ ਹੈ। ਪਹਿਲਾਂ ਦੋ ਤਿੰਨ ਕੇਸਾਂ 'ਚ ਮੈਂ ਪਰਚਿਆਂ 'ਚ ਬਰੀ ਹੋਇਆ, ਕੇਸ ਖਾਰਜ ਵੀ ਕਰਨੇ ਪਏ, ਕੈਂਸਲ ਵੀ ਕਰਨੇ ਪਏ ਇਹਨਾਂ ਨੂੰ।
ਅੱਛਾ, ਪੰਜਾਬ ਦੇ ਵਿੱਚ ਤੁਹਾਡੇ ਕੋਲ ਕਿੰਨੇ ਕੁ ਲੋਕ ਆ ਜਾਂਦੇ ਨੇ? ਪੰਜਾਬ ਦੇ ਵਿੱਚ ਕਿਹੜੀ ਕਿਹੜੀ ਥਾਵਾਂ ਤੋਂ ਲੋਕ ਆਉਂਦੇ ਨੇ ਤੇ ਕਿੰਨੇ ਕੁ ਜਿਹੜੇ ਤੁਸੀਂ ਫੈਸਲੇ ਇਦਾਂ ਦੇ ਕੇਸ ਨਿਪਟਾ ਚੁੱਕੇ ਹੋ ਕਦੇ ਹੈ ਗਿਣਤੀ ਚ?
ਗੱਲ- ਗੱਲ ਕਰ ਲਈਏ ਜ਼ਿਲ੍ਹਾ ਪਟਿਆਲੇ ਦੀ, ਜਿਵੇਂ ਬਠੋਈ ਕਲਾਂ ਹੁਣ ਐਸੀ ਲੋਕਾਂ ਦੀ ਕੁੱਟਮਾਰ ਹੋਈ ਹੈ, ਇੱਕ ਬਟਾ ਤਿੰਨ ਹਿੱਸੇ ਜ਼ਮੀਨ ਨੂੰ ਲੈ ਕੇ ਕੁੱਟਮਾਰ ਹੁੰਦੀ ਹੈ।
ਹੂੰ।
ਬੀਡੀਪੀਓ ਦਫ਼ਤਰ ਗਿਆਰਾਂ ਬਾਰਾਂ ਲੱਖ ਰੁਪਏ ਜਮ੍ਹਾਂ ਕਰਾ ਲੈਂਦੇ, ਛੇ ਸੌ ਦੋ ਕਿੱਲਾ ਜ਼ਮੀਨ ਦਾ ਇੱਕ ਬਟਾ ਤਿੰਨ ਹਿੱਸੇ ਦਾ ਲੈਣਾ ਸੀ, ਦੋ ਸੌ ਕਿੱਲਾ ਬਣਦਾ ਸੀ।
ਹੂੰ।
ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ। ਉਹਨਾਂ ਦੇ ਅਸੀਂ ਜਿਹੜਾ ਹੱਕ 'ਚ ਪੂਰਾ ਜਿਹੜਾ ਭੁਗਤ ਰਹੇ ਹਾਂ, ਉਹਨਾਂ ਦੀ ਪ੍ਰੈਸ ਕਾਨਫਰੰਸ ਕਰੀਏ, ਉੱਥੇ ਇਕੱਠ ਵੀ ਚੌਵੀ ਤਰੀਕ ਨੂੰ ਹੋ ਰਿਹਾ।
ਜੀ।
ਐਸੇ ਤਰ੍ਹਾਂ ਗੱਲ ਕਰ ਲਈਏ ਸਿਆਲੂ ਪਿੰਡ ਦੀ, ਜ਼ਿਲ੍ਹਾ ਪਟਿਆਲੇ ਦੇ ਸਿਆ- ਸਿਆਲੂ ਪਿੰਡ ਦੀ, ਉੱਥੇ ਐਸੀ ਲੋਕਾਂ ਦਾ ਸ਼ਮਸ਼ਾਨ ਘਾਟ ਨੂੰ ਕਾ- ਤਾਰ ਤਾਰ ਲਾਈ ਜਾਂਦੀ ਹੈ, ਦਰਖਤ ਕੱਟੇ ਜਾਂਦੇ, ਕਟਾਈ ਵੀ ਐਸੀ ਲੋਕਾਂ ਦੀ ਹੁੰਦੀ ਹੈ।
ਜੀ
ਤੇ ਸਾਡਾ ਜਿਹੜਾ ਹੈਗਾ ਹੁਣ ਜਿਹੜੀ ਬਟਾਲੇ ਦੀ ਗੱਲ ਕਰ ਲਓ, ਅੰਮ੍ਰਿਤਸਰ ਦੀ ਗੱਲ ਕਰ ਲਓ, ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰ ਲਓ, ਆਪਣੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਨੇ, ਐਗਜ਼ਾਮਪਲਾਂ ਨੇ, ਜਿੱਥੇ ਜਿੱਥੇ ਅਸੀਂ ਜਿਹੜਾ ਕੰਮਕਾਰ ਕਰਾਇਆ ਉਹਦੀਆਂ ਸਾਰੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਪਰ ਜਿਹੜਾ ਸਾਡਾ ਇੱਥੇ ਦਾ ਚੇਅਰਮੈਨ ਲੱਗਿਆ ਸੀ, ਜਿਹਨੇ ਐਸੀ ਲੋਕਾਂ ਦੀ, ਬੀਸੀ ਲੋਕਾਂ ਦੀ ਰੱਖ ਰਖਾਅ ਕਰਨੀ ਸੀ, ਉਹ ਬਿਲਕੁਲ ਨਲਾਇਕ ਸਾਬਤ ਹੋ ਰਿਹਾ। ਚਾਰ ਮਹੀਨੇ ਹੋ ਗਏ, ਪੰਜ, ਉਸ ਨੂੰ ਇਹ ਨਹੀਂ ਪਤਾ ਵੀ ਇਹ ਜਿਹੜੇ ਐਸੀ ਲੋਕ ਐ, ਐਸੀ ਲੋਕ ਆਪਣੀ ਮੰਗਾਂ ਲਈ ਸੜਕਾਂ ਤੇ ਅਸੀਂ ਪਿਛਲੇ ਦੋ ਸਾਲ ਤੋਂ ਧਰਨਾ ਲਾ ਕੇ ਬੈਠੇ ਹਾਂ। ਚਾਹੇ ਉਹ ਬਹੁਜਨ ਸਮਾਜ ਪਾਰਟੀ ਦੇ, ਸਾਡੇ ਮੇਰੀ ਬਹੁਜਨ ਸਮਾਜ ਪਾਰਟੀ ਨਾਲ ਰਿਲੇਟਡ ਹੈ, ਮੈਂ ਬਹੁਜਨ ਸਮਾਜ ਪਾਰਟੀ ਜੁਆਇਨ ਕਰੀ ਹੈ, ਪਰ ਇੱਥੋਂ ਅੱਖਾਂ ਮੀਚ ਕੇ ਲੰਘ ਜਾਂਦੇ ਆ ਸਾਰੀ ਪਾਰਟੀਆਂ ਦੇ ਲੀਡਰ। ਜਦੋਂ ਕਿ ਇੱਥੇ ਹੁਣ ਪਿੱਛੇ ਜੀ ਸੈਕਟਰ ਉਨਾਸੀ ਚ ਅਠੱਤਰ ਚ ਇੱਕ ਦੋ ਰੈਲੀਆਂ ਨਿਕਲੀਆਂ ਨੇ।
ਹੂੰ।
ਬੀਜੇਪੀ ਰੈਲੀ ਕੱਢ ਰਹੀ ਹੈ ਜੀ ਸੰਵਿਧਾਨ ਬਚਾਓ ਰੈਲੀ, ਦੂਜੀ ਤਿਰੰਗਾ ਯਾਤਰਾ ਕੱਢ ਰਿਹਾ ਕੋਈ ਤਿਰੰਗਾ ਯਾਤਰਾ ਕੱਢ ਰਿਹਾ, ਕੋਈ ਰੈਲੀ, ਪਰ ਉਹ ਅਠੱਤਰ ਸੈਕਟਰ ਤੋਂ ਨਿਕਲ ਕੇ ਉਨਾਸੀ ਚ ਖਤਮ ਹੋ ਜਾਂਦੀ ਹੈ।
ਜੀ।
ਮੈਨੂੰ ਨਹੀਂ ਪਤਾ ਇਹ ਸੱਤ ਵਜੇ ਦੀਆਂ ਲਾਈਟਾਂ ਤੱਕ ਉਹ ਰੈਲੀਆਂ ਕਿਉਂ ਨਹੀਂ ਆਉਂਦੀਆਂ। ਚਾਹੇ ਉਹ ਗੱਲ ਅਕਾਲੀ ਦਲ ਦੀ ਕਰ ਲਓ, ਚਾਹੇ ਉਹ ਕਾਂਗਰਸ ਦੀ ਕਰ ਲਓ, ਚਾਹੇ ਉਹ ਬੀਜੇਪੀ ਦੀ ਗੱਲ ਕਰ ਲਓ, ਲੀਡਰ ਅੱਖਾਂ ਮੀਚ ਕੇ ਲੰਘ ਜਾਂਦੇ, ਪਬਲਿਕ ਦੀਆਂ ਲੋਕਾਂ ਦੀ ਤਾਂ ਹੈ ਹੀ ਨਹੀਂ।
ਹੂੰ
ਤੇ ਜਦੋਂ ਵੀ ਵਿਧਾਨ ਸਭਾ ਜਦੋਂ ਇਲੈਕਸ਼ਨ ਆ ਜਾਂਦਾ ਹੈ, ਜਦੋਂ ਇਹਨਾਂ ਨੂੰ ਐਸਸੀ ਤੇ ਬੀਸੀ ਲੋਕ ਯਾਦ ਆਉਂਦੇ ਨੇ, ਨਹੀਂ ਜਦੋਂ ਜਿੱਤ ਜਾਂਦੇ ਫਿਰ ਕੁਰਸੀਆਂ ਦਾ ਆਨੰਦ ਮਾਣਦੇ ਆ ਮੰਤਰੀ, ਐਮਐਲਏ, ਮਿਨਿਸਟਰ, ਐਮਪੀ। ਉਦੋਂ ਬਾਅਦ ਕੋਈ ਜਿਹੜਾ ਹੈਗਾ ਇਹ ਲੋਕਾਂ ਨੂੰ ਪੁੱਛਦਾ ਨਹੀਂ।
ਜਿੱਦਾਂ ਤੁਸੀਂ ਲੀਡਰ ਬੰਦੇ ਹੋ, ਫੈਮਿਲੀ ਦੇ ਨਾਲ ਤੁਹਾਡੇ ਯਾਨੀ ਜੁੜੇ ਹੋਏ ਸੀ, ਜਿੰਨਾ ਤੁਹਾਡੇ ਪਰਿਵਾਰ ਦੇ ਵਿੱਚ ਵੀ ਤੁਸੀਂ ਕਿਹਾ ਕਿ ਐਮਸੀ ਦੀ ਚੋਣ ਚੋਣ ਲੜੀ ਸੀ ਤੁਹਾਡੀ ਵਾਈਫ ਨੇ, ਅਤੇ ਜਿਸ ਤਰੀਕੇ ਦੇ ਨਾਲ ਹੁਣ ਲੋਕਾਂ ਦੇ ਤੁਸੀਂ ਫੈਸਲੇ ਵੀ ਕਰਦੇ ਹੋ, ਲੋਕ ਤੁਹਾਨੂੰ ਪੂਰੇ ਪੰਜਾਬ 'ਚ ਜਾਣਦੇ ਵੀ ਨੇ, ਅ, ਕਿਸ ਤਰ੍ਹਾਂ ਰਹਿੰਦਾ ਹੈ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਸ਼ਾਇਦ ਐਮਐਲਏ ਸਾਹਿਬ ਬਣਨ, ਯਾਨੀ ਪੰਜਾਬ ਦੇ ਵਿੱਚ ਜਿੱਦਾਂ ਇੱਕ ਰੁਤਬਾ ਹੈ ਤੁਹਾਡਾ, ਕਿ ਲੱਗਦਾ ਹੈ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਬਲਵਿੰਦਰ ਸਿੰਘ ਕੁੰਬੜਾ ਯਾਨੀ ਐਮਐਲਏ ਦੀ ਪੋਸਟ ਪਾਣਗੇ?
ਹਾਂਜੀ। ਹਾਂਜੀ। ਨਹੀਂ, ਅਸੀਂ ਸਾਡਾ ਕੋਈ ਇਲੈਕਸ਼ਨ ਲੜਨ ਦਾ ਨਹੀਂ ਹੈ।
ਹੂੰ।
ਅੱਜ ਇਲੈਕਸ਼ਨ ਜਿਹੜਾ ਹੈਗਾ ਦੁਨੀਆ ਨੇ, ਪਬਲਿਕ ਨੇ ਬਹੁਤ ਮਹਿੰਗਾ ਕਰਤਾ, ਜਿਸ ਪਿੱਛੇ ਬਹੁਤ ਜਿਹੜਾ ਹੈਗਾ ਫੰਡ ਦੀ ਲੋੜ ਹੈ, ਪੈਸੇ ਦੀ ਲੋੜ ਹੈ। ਪੈਸਾ ਉਹ ਵੰਡੂਗਾ ਲੋਕਾਂ ਨੂੰ, ਵੋਟਰ ਹੈ ਜਿਹੜਾ ਵਿਕਾਊ ਹੋ ਗਿਆ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀਆਂ ਹੋ- ਹੈ- ਹੁੰਦੀਆਂ ਨੇ ਇਦਾਂ ਦੀਆਂ ਜਿਹੜੀਆਂ ਨਾਮੀ ਬੰਦੇ ਹੁੰਦੇ ਨੇ ਉਹਨਾਂ ਨੂੰ ਟਿਕਟ ਦਿੰਦੀ ਹੈ? ਤੁਹਾਨੂੰ ਲੱਗਦਾ ਹੈ ਕਿ ਟ- ਯਾਨੀ ਕਿਸੇ ਪਾਰਟੀ ਨੇ ਤੁਹਾਨੂੰ ਆਵਾਜ਼ ਦਿੱਤੀ ਹੋਵੇ ਜਾਂ ਆਉਣੇ ਵਾਲੇ ਸਮੇਂ ਦੇ ਵਿੱਚ ਸਤਾਈ ਆ ਰਹੀਆਂ ਨੇੜੇ?
ਦੇਖੋ ਹਲੇ ਹਲੇ ਜਿਹੜਾ ਦੋ ਜਿਵੇਂ ਸਤਾਈ ਆ ਰਿਹਾ, ਦੇਖੋ ਪਬਲਿਕ ਹੈ, ਪਾਰਟੀਆਂ ਦੇਖ ਰਹੀਆਂ, ਉਹਨਾਂ ਨੂੰ ਚੰਗੇ ਬੰਦਿਆਂ ਦੀ ਲੋੜ ਹੈ, ਚੰਗੇ ਵਰਕਰਾਂ ਦੀ ਲੋੜ ਹੈ।
ਹੂੰ। ਜੀ।
ਚੰਗੇ ਵਰਕਰਾਂ ਨੂੰ ਵੋਟ ਵੀ ਪਊਗੀ। ਮੈਂ ਨਹੀਂ ਕਹਿੰਦਾ ਮੈਂ ਬਹੁਤਾ ਚੰਗਾ ਹੈਗਾ, ਹੋਰ ਵੀ ਬਹੁਤ ਚੰਗੇ ਹੋ ਸਕਦੇ ਆ, ਪਰ ਲੇਕਿਨ ਜੇ ਪਾਰਟੀ ਕੋਈ ਚੰਗੀ ਹੋਊਗੀ, ਕੋਈ ਕਿਸੇ ਤਰ੍ਹਾਂ ਦਾ ਕੋਈ ਟਿਕਟ ਹੋਊ, ਲੋਕਾਂ ਦੀ ਪਬਲਿਕ ਦੀ ਆਵਾਜ਼ ਹੋਏ, ਪਬਲਿਕ ਦੀ ਆਵਾਜ਼ ਹੋਏ, ਕੋਈ ਇਲੈਕਸ਼ਨ ਲੜਨਾ ਬਹੁਤੀ ਵੱਡੀ ਕਹਾਣੀ ਨਹੀਂ, ਆਪਾਂ ਲੜ ਵੀ ਸਕਦੇ ਇਲੈਕਸ਼ਨ ਜੇ ਪਬਲਿਕ ਦੀ ਆਵਾਜ਼ ਹੋਵੇ, ਪਬਲਿਕ ਨਾਲ ਚਾਹੀਦੀ ਹੈ, ਇਕੱਲੇ ਦੇ ਕਹਿਣ ਤੇ ਨਹੀਂ।
ਜੀ। ਹੂੰ। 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 ਹੂੰ।
ਜੇ ਪਬਲਿਕ ਸਹਿਯੋਗ ਦੇਊਗੀ, ਸਾਥ ਦੇਊਗੀ, ਤਾਂ ਇਲੈਕਸ਼ਨ ਲੜਨਾ ਕੋਈ ਬਹੁਤੀ, ਉਹ ਵੀ ਤਾਂ ਜਿਹੜੇ ਸਾਡੇ ਵਿੱਚੋਂ ਹੀ ਹੈ, ਜਿਹੜੇ ਐਮਪੀ ਐਮਐਲਏ ਬਣੇ ਆ, ਅਸੀਂ ਉਸੇ ਪਾਰਟੀਆਂ 'ਚ ਕੰਮ ਕਰਿਆ, ਤਿੰਨ ਤਿੰਨ ਸਾਲ ਕੰਮ ਕਰਿਆ, ਉਹ ਐਮਪੀ ਐਮਐਲਏ ਬਣ ਗਏ, ਸਾਰਾ ਕੁਝ ਬਣ ਗਿਆ।
ਹੂੰ। ਜੀ।
ਪਰ ਸਾਡੀ ਇਹ ਭੁੱਖ ਨਹੀਂ ਹੈ, ਇਹ ਮਮਤਾ ਨਹੀਂ ਹੈ ਵੀ ਐਮਐਲਏ ਐਮਪੀ ਵਾਸਤੇ ਅਸੀਂ ਕੁਝ ਕਰ ਰਹੇ ਹਾਂ। ਇਹ ਆਮ ਦਿਲੋਂ ਪਬਲਿਕ ਦੀ ਸੇਵਾ ਕਰ ਰਹੇ ਨੇ। ਜੋ ਪਬਲਿਕ ਜੋ ਚਾਹੂਗੀ ਉਹ ਕਰ ਸਕਦੀ ਹੈ, ਜਿੱਦ ਪਤਾ ਨਹੀਂ ਪਬਲਿਕ ਕਿੱਧਰ ਨੂੰ ਕਿਸ ਪਾਸੇ ਨੂੰ ਮੋੜ ਲੈ ਜੇ।
ਜੀ। ਅੱਛਾ ਕੁੰਬੜਾ ਸਾਹਿਬ, ਜੇ ਕਿਸੇ ਨੂੰ ਤਾਂ ਕਈ ਵਾਰੀ ਐਦਾਂ ਹੁੰਦਾ ਕਿ ਬੰਦੇ ਦੂਰੋਂ ਆ ਨਹੀਂ ਸਕਦੇ, ਪਰ ਪਹਿਲਾਂ ਫੋਨ ਕਰਕੇ ਆਣ, ਤਾਂ ਤੁਹਾਡਾ ਫੋਨ ਨੰਬਰ ਵੀ ਤੁਸੀਂ ਮੈਂਸ਼ਨ ਕਰ ਦੇਣਾ ਆਪਦਾ।
ਮੇਰਾ ਫੋਨ ਨੰਬਰ ਤਿਰਾਨਵੇਂ ਇੱਕ ਸੌ ਇਕਾਹਠ ਸੋਲਾਂ ਚਾਰ ਸੌ ਪਚਵੰਜਾ। ਮੇਰਾ ਵਿਲੇਜ ਪਿੰਡ ਕੁੰਬੜਾ ਹੈ ਤੇ ਤਹਿਸੀਲ ਮੋਹਾਲੀ, ਜ਼ਿਲ੍ਹਾ ਮੋਹਾਲੀ ਚ ਬੈਠੇ ਹਾਂ ਜੀ।
ਹੂੰ।
ਅਸੀਂ ਮੋਹਾਲੀ ਦੇ ਵਿੱਚ ਬੈਠੇ ਹਾਂ, ਬਿਲਕੁਲ ਕੁੰਬੜਾ ਪਿੰਡ ਹੈਗਾ। ਤਿਰਾਨਵੇਂ ਇੱਕ ਸੌ ਇਕਾਹਠ ਸੋਲਾਂ ਚਾਰ ਪਚਵੰਜਾ ਜਿਹੜਾ ਮੋਬਾਈਲ ਨੰਬਰ ਹੈ ਜੀ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਲਵਿੰਦਰ ਸਿੰਘ ਕੁੰਬੜਾ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਤੇ। ਅੱਜ ਹਰ ਕਿਸੇ ਦੇ ਹੱਕ ਦੇ ਲਈ ਖੜਦੇ ਨੇ, ਚਾਹੇ ਉਹ ਕੋਈ ਗਰੀਬ ਹੋਵੇ ਚਾਹੇ ਅਮੀਰ ਹੋਵੇ, ਹਰ ਕਿਸੇ ਦੇ ਦੁੱਖ ਦਰਦ ਨੂੰ ਸਮਝਦੇ ਨੇ। ਸੋ ਦੇਖਣਾ ਹੋਵੇਗਾ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਕੁੰਬੜਾ ਜੀ ਕਿਸ ਪੋਜੀਸ਼ਨ ਤੇ ਹੋਰ ਅੱਗੇ ਜਾਂਦੇ ਨੇ, ਕਿਉਂਕਿ ਲੋਕਾਂ ਪਿਆਰ ਬਹੁਤ ਕਰਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ sonu jhnsla ਦੀ ਰਿਪੋਰਟ, ਮੋਹਾਲੀ।